ਕਿਵੇਂ ਦੇਖਦੇ ਹੋ ਕਿ ਕਿਉਂਕਿ ਇੱਕ ਪਾਸੇ ਕਾਂਗਰਸ ਹੈ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਿਉਂਕਿ ਸੱਤਾ ਦੀ ਸਰਕਾਰ ਹੈ ਤੇ ਕਿਤੇ ਨਾ ਕਿਤੇ ਲੱਗ ਰਿਹਾ ਹੈ ਕਿ ਦਬਾਅ ਹੋਏਗਾ, ਕਿਉਂਕਿ ਜਿਹੜੇ ਮੁੱਖ ਮੰਤਰੀ ਨੇ ਉਹਨਾਂ ਨੇ ਵੀ ਇੱਥੇ ਘਰ ਲੈ ਲਿਆ ਹੈ।
ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਚਲੋ ਘਰ ਲੈ ਲਿਆ, ਚਲੋ ਹੁਣ ਕਰੋੜਾਂ ਰੁਪਈਆ ਪੰਜਾਬ ਦੇ ਲੋਕਾਂ ਦਾ ਬਚੇਗਾ। ਹੁਣ ਹੋਟਲਾਂ 'ਚ ਲੱਖਾਂ ਕਰੋੜਾਂ ਰੁਪਏ ਬਿੱਲ ਨਹੀਂ ਆਏਗਾ। ਪਹਿਲੇ 5 ਸਟਾਰ ਹੋਟਲ ਦੇ ਵਿੱਚ ਸਿੱਧਾ ਉਤਰਦੇ, ਸਿੱਧਾ ਹੈਲੀਪੈਡ, ਹੈਲੀਪੈਡ ਤੋਂ ਹੋਟਲ, ਹੋਟਲ ਤੋਂ ਵਾਪਸੀ। ਹੁਣ ਜਨਤਾ ਨੂੰ ਮਿਲਣ ਦੇ ਲਈ ਜਨਤਾ ਵਿੱਚ, ਚਲੋ ਮੇਰੇ ਕਰਕੇ ਹੀ ਸੀ, ਅੱਜ ਪੰਜਾਬ ਦੇ ਲੋਕਾਂ ਨੂੰ ਇਹ ਮੌਕਾ ਤੇ ਮਿਲ ਗਿਆ ਮੁੱਖ ਮੰਤਰੀ ਨੂੰ ਮਿਲਣ ਦਾ। ਇਸ ਕਰਕੇ ਮੁੱਖ ਮੰਤਰੀ ਸਾਹਿਬ ਭਾਵੇਂ ਖੁਦ ਚੁਣਾਵ ਲੜ ਲੈਣ, ਭਾਵੇਂ ਖੁਦ ਚੁਣਾਵ ਲੜ ਲੈਣ, ਤਾਂ ਵੀ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਜਲੰਧਰ ਵੈਸਟ ਦੀ ਜਿਹੜੀ ਸੀਟ ਉਹ ਕੱਢ ਨਹੀਂ ਸਕਦੀ। ਮੈਂ ਨਹੀਂ ਕਹਿੰਦਾ ਕਿ ਮੈਂ ਜਿੱਤਾਂਗਾ, ਕੋਈ ਹੋਰ ਜਿੱਤ ਜਾਏ ਮੇਰੀ ਥਾਂ ਵੀ, ਇਹ ਲੋਕ ਤੈਅ ਕਰਨਗੇ, ਪਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਇਹ ਲੋਕ ਮੌਕਾ ਨਹੀਂ ਦੇਣਗੇ। ਕੋਈ ਜਿੰਨਾ ਝੂਠ ਆਮ ਆਦਮੀ ਪਾਰਟੀ ਨੇ 28 ਮਹੀਨੇ 'ਚ ਬੋਲਿਆ, ਕਦੀ ਵੀ ਕਿਸੇ ਸਰਕਾਰ ਨੇ ਇਸ ਪੰਜਾਬ 'ਚ ਨਹੀਂ ਬੋਲਿਆ। ਕਿ ਜਾਈਓ।
ਕੀ ਲੱਗਦਾ ਹੈ ਕਿ ਇਸ ਵਾਰ ਲੋਕ ਕਿਨ ਮੁੱਦਿਆਂ ਨੂੰ ਲੈ ਕੇ ਵੋਟ ਕਰਨਗੇ ਤੇ ਕਿਸ ਕੈਂਡੀਡੇਟ ਨੂੰ ਇਸ ਵਾਰ ਤੁਸੀਂ ਦੇਖ ਰਹੇ ਹੋ ਕਿ ਤੁਹਾਡੇ ਕੰਪੀਟੀਸ਼ਨ 'ਚ?
ਲੋਕ ਸੱਚ ਔਰ ਝੂਠ ਤੇ ਵੋਟ ਦੇਣਗੇ। ਝੂਠ 28 ਮਹੀਨਿਆਂ ਦਾ, ਨਾ ਮੇਰੀ ਮਾਂ ਨੂੰ ਕਿਸੇ ਨੂੰ 1000 ਰੁਪਇਆ ਮਿਲਿਆ, ਨਾ ਮੇਰੇ ਕਿਸੇ ਨੌਜਵਾਨ ਸਾਥੀ ਨੂੰ, ਮੇਰੀ ਭੈਣ ਨੂੰ 43,000 ਨੌਕਰੀ ਦੀ ਗੱਲ ਕਰਦੇ ਆ। ਅਗਰ ਇੱਕ ਵੀ ਨੌਕਰੀ ਜਲੰਧਰ ਵਿੱਚ ਦਿੱਤੀ ਹੈ ਤੇ ਮੁੱਖ ਮੰਤਰੀ ਕੱਲ੍ਹ ਨਾਲ ਲੈ ਕੇ ਆਣ ਵੈਸਟ ਦੇ ਵਿੱਚ। ਅਗਰ ਜਲੰਧਰ ਸ਼ਹਿਰ ਦੇ ਵਿੱਚ ਕੋਈ ਹਸਪੀਟਲ ਬਣਾਇਆ, ਉਹ ਜ਼ਰੂਰ ਲੈ ਕੇ ਆਣ ਦੱਸਣ। ਅਗਰ ਕੋਈ ਕਾਲਜ ਬਣਾਇਆ, ਉਹ ਜ਼ਰੂਰ ਦੱਸਣ। ਅਗਰ ਕੋਈ ਇਹਨਾਂ ਨੇ ਕਿਹਾ ਸੀ ਪੀਜੀਆਈ ਦਰਜੇ ਦੇ ਹਸਪੀਟਲ ਖੋਲਾਂਗੇ, ਇਹ ਮੁੱਖ ਮੰਤਰੀ ਸਾਹਿਬ ਦੇ ਬਿਆਨ ਹੈ, ਅਸੀਂ ਸਪੋਰਟਸ ਯੂਨੀਵਰਸਿਟੀ ਖੋਲਾਂਗੇ। ਅਗਰ ਇੱਕ ਵੀ ਕੰਮ ਕੀਤਾ ਮੁੱਖ ਮੰਤਰੀ ਨੇ, ਜਨਤਾ 'ਚ ਲੈ ਕੇ ਆਣ, ਤੇ ਮੈਂ ਇਸ ਚੀਜ਼ ਦੀ ਗਰੰਟੀ ਔਰ ਵਾਅਦਾ ਦਿੰਨਾ ਕਿ ਅਗਰ ਮੁੱਖ ਮੰਤਰੀ ਜਨਤਾ ਨੂੰ ਦੱਸ ਦੇਣ ਕਿ ਮੈਂ ਇੰਨੀ ਡਿਵੈਲਪਮੈਂਟ ਕੀਤੀ ਹੈ 28 ਮਹੀਨਿਆਂ ਦੇ ਵਿੱਚ, ਜਿਹੜੇ ਵਾਅਦੇ ਕੀਤੇ ਸੀ ਅਗਰ ਉਹ ਵਾਅਦੇ ਪੂਰੇ ਕਰ ਦਿੱਤੇ ਆ, ਮੈਂ ਇਲੈਕਸ਼ਨ ਨਹੀਂ ਲੜਾਂਗਾ। ਇਹ ਮੇਰੀ ਗਰੰਟੀ ਹੈ। ਇਸ ਚੀਜ਼ ਦਾ ਮੈਂ ਆਪਣੇ ਪਰਿਵਾਰ ਵੱਲੋਂ ਵਿਸ਼ਵਾਸ ਦਿੰਨਾ। ਜਲੰਧਰ ਦੇ ਲੋਕ ਤਿਆਰ ਬੈਠੇ ਆ। ਮੁੱਖ